ਸੰਸਾਰ ਵਿੱਚ ਕੁਝ ਲੋਕ ਮਨਮੁਖ ਹੁੰਦੇ ਨੇ ਕੁਝ ਗੁਰਮੁਖ ਹੁੰਦੇ ਨੇ ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਿਆ ਸਮਾਈ ਤਿੰਨ ਕਿਸਮ ਦੇ ਗੁਰਮੁਖ ਹੁੰਦੇ ਨੇ ਨਾਦਨ ਕਥਾ ਕੀਰਤਨ ਵੇਦਨ ਪੜਦੇ ਰਹਿੰਦੇ ਨੇ ਗੁਰੂ ਇਤਿਹਾਸ ਰੀਆ ਸਮਾਈ ਸਿਮਰਨ ਵਿੱਚ ਲੱਗੇ ਰਹੇ ਇਸੇ ਤਰ੍ਹਾਂ ਹੀ ਮਨਮੁਖ ਲੋਕ ਇਹਨਾਂ ਦੀਆਂ ਵੀ ਕਿਸਮਾਂ ਹੁੰਦੀਆਂ ਤੋ ਜਿਹੜਾ ਮਨਮੁਖ ਹੈ ਉਹ ਗਣਸੂ ਪ੍ਰਭੂ ਦੂਰ ਉਹਦਾ ਕੰਮ ਕੀ ਹੈ ਗਲਤੀਆਂ ਗਨਾਹ ਪਾਪ ਜੋ ਕਰਗਤ ਉਲਟਾ ਉਹ ਕਰਦੇ ਰਹਣ ਮਨ ਦੀ ਮਰਜ਼ੀ ਹੁਕਮ ਕੀ ਮਨ ਪਾਵੰਦੇ ਰੱਬ ਦੇ ਅੱਗੇ ਜਾਉਂ ਫੇ ਸਾਨੂੰ ਸਮਝ ਨਹੀਂ ਪੈਂਦੀ ਫੇ ਵਨਮਕ ਕਿਨੂੰ ਕਹਦੀ ਹੈ ਕੀ ਇਹਦਾ ਸਾਖਤਾ ਵਹ ਕੌਣ ਹੋ ਸਕਦਾ ਹੈ ਬਾਣੀ ਵਿੱਚ ਬੜੇ ਪਰਮਾਨੰਦ ਨੇ ਤੂੰ ਪਹਿਲੀ ਗੱਲ ਰੱਬ ਭੁੱਲ ਜਾਣਾ ਤਿੰਨ ਗੱਲਾਂ ਹੁੰਦੀਆਂ ਇਹ ਕਹ ਮਨ ਚ ਮੈਲ ਮੈਲ ਇੰਨੀ ਪਈ ਹੋਈ ਹੈ ਮਨ ਕੇ ਕਿ ਪਰਮੇਸ਼ਰ ਤਾਂ ਪਤਾ ਨਹੀਂ ਕੋਆ ਕੋ ਦੂਰ ਹੈ ਦੂਸਰੀ ਹੈ ਵਿਕਸ਼ਪਤਾ ਹਿਲਦੇ ਜੁਲਦੇ ਰਹਿਣਾ ਤੀਸਰਾ ਵਰਨ ਮਤਮਾਰੀ ਹੋਈ ਇਹ ਪਾਣੀ ਦੇ ਉੱਤੇ ਬੂਰ ਆਇਆ ਹੈ ਉਹ ਬੂਲ ਦਿਸਦਾ ਕਾਇਦਾ ਪਾਣੀ ਨਜ਼ਰ ਨਹੀਂ ਆਉਂਦਾ। ਇੰਉ ਟਕਿਆ ਹੋਇਆ ਸਾਰਾ। ਤੁਸ ਦਾ ਇਲਾਜ ਚੰਗੇ ਕੰਮ ਕਰਨੇ। ਦੂਸਰਾ ਗੁਰੂ ਦੇ ਧਿਆਨ ਵਿੱਚ ਜੁੜਨਾ। ਉਹਨੂੰ ਆਪਾਸਨਾ ਕਹਿਦੇ ਨੇ। ਅੰਤਰੀ ਪਾ ਮਹਾਰਾਜ ਜਨਨ ਵਿੱਚ ਧਿਆਨ ਤਰ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ। ਇਸ ਤੋਂ ਅੱਗੇ ਹੁੰਦਾ ਹੈ ਗਿਆਨ ਸੋਚੀ ਸਾਰੀ ਦੁਨੀਆ ਦੇ ਗ੍ਰੰਥ ਪੜ ਲਈਏ ਗਿਆਨੀ ਹੁੰਦਾ ਇਹ ਸਮਝੋ ਜੇ ਆਪਾਂ ਵੀ ਇੱਕ ਦਾ ਬਾਪ ਪੜ ਲੀਏ ਖੰਡ ਮਿੱਟੀ ਹੁੰਦੀ ਹੈ ਕੰਡ ਮਿੱਟੀ ਹੁੰਦੀ ਹੈ ਪਰ ਮੁੱਖ ਦੀ ਮਿੱਠਾ ਹੋਏ ਥੋੜੀ ਜੀ ਖਾਦੇ ਹੀ ਇਸੇ ਤਰ੍ਹਾਂ ਪੜਿਆ ਨਾਹੀਂ ਪੇਤ 부ਝੇ ਪਾਉਂ ਨਾ ਗਿਆਨ ਨਾ ਗੱਲਾਂ ਬਾਤਾਂ ਨਾਲ ਹੁੰਦਾ ਸਿਵਰਨ ਕਰਦੇ ਕਰਦੇ ਇੱਕ ਅੰਦਰ ਛਿਪੀ ਹੋਈ ਸੋਝੀ ਹੈ ਜਿਹੜੀ ਪ੍ਰਗਟ ਹੁੰਦੀ ਹੈ ਇਹ ਆਤਮਾ ਦਾ ਗਿਆਨ ਹੈ ਜਿਹਦੇ ਬਰਾਬਰ ਹੋਰ ਕੁਝ ਨਹੀਂ ਉਹਨੂੰ ਗਿਆਨ ਦਿੰਦੇ ਆਤਮਾ ਪਰਮਾਤਮਾ ਇੱਕੋ ਕਰ ਹੈ ਅੰਤਰ ਕੀ ਤਪਤਾ ਅੰਤਰ ਮਰ ਜਿੰਨੀ ਦੇਰ ਤੱਕ ਉਹ ਮਲਾਪ ਨਹੀਂ ਹੁੰਦਾ ਬਾਕੀ ਦੇ ਗਿਆਨ ਥੋੜੀ ਦੇਰ ਵਾਸਤੇ ਹੀ ਹਨ ਉਹ ਗਿਆਨ ਜਿਹੜਾ ਸਦੀਵੀ ਹੈ ਅਮਰ ਹੈ ਜਿੱਥੇ ਵੀ ਰੂਹ ਜਾਂਦੀ ਹੈ ਉਹ ਪ੍ਰਕਾਸ਼ ਨਾਲ ਹੈ ਤਾਂ ਵਿਚਾਰ ਉਹ ਰਿਸ਼ੀ ਮਨੁੱਖ ਬਾਰੇ ਇੱਕ ਤਾਂ ਨਗੁਰਾ ਰਹਿਣਾ ਪਸੰਦ ਕਰਦਾ ਹੈ ਦੂਸਰਾ ਉਹਨਾਂ ਲੋਕਾਂ ਵੱਲ ਦੇਖਦਾ ਹੈ ਜਿਹੜੇ ਫੇਲ ਹੋ ਚੁੱਕੇ ਨੇ ਫਲਾਣਾ ਅੰਦਰਸਕੀ ਤੋੜ ਦਿੰਦਾ ਮੈਂ ਉਹਦੇ ਨੂੰ ਚੰਗਾ ਚੱਗਿਆ ਹੀ ਨਹੀਂ ਇਉਂ ਆਪਣੇ ਆਪ ਨੂੰ ਸਮਝਾਉਣ ਵਾਸਤੇ ਬੜੀ ਚਲਾਕੀ ਜਾਂ ਕੋਈ ਗਲਤੀ ਕਰਦਾ ਹੈ ਉਹਦੇ ਵੱਲ ਦੇਖ ਲੈਂਦੇ ਕੁਰਾਨ ਨੇ ਇਹ ਕੀਤਾ ਹੈ ਜਿੰਨੇ ਕੀਤਾ ਉਹਦਾ ਫਲ ਉਹਨੂੰ ਮਿਲਦਾ ਹੈ ਗੁਰੂ ਸਜ਼ਾ ਦਿੰਦਾ ਹੈ ਜਿਹੜ ਸਿੱਖ ਨੂੰ ਸਜ਼ਾ ਧਰਮ ਰਾਜਾ ਨਹੀਂ ਦਿੰਦਾ ਮਤਲਬ ਪਰ ਇੱਕ ਜੀ ਧਰਮ ਰਾਜਾ ਦੇ ਜਾਵਾਂਗੇ ਜੀ ਸਿੱਖ ਨੂੰ ਸਜ਼ਾ ਗੁਰੂ ਦਿੰਦਾ ਹੈ ਗੁਰੂ ਦਾ ਬੜਾ ਵੱਡਾ ਉਸਾਰਾ ਜੇ ਕੋਈ ਗੁਰ ਤੇ ਬੇਮੁਖ ਹੋਵੇ ਵੀ ਸਤਿਗੁਰ ਮੁਕਤ ਨਾ ਪਾਏ ਪਾਵੇਂ ਮੁਕਤ ਨਾ ਹੋਰ ਤਾ ਕੋਈ ਪੁੱਛੋ ਬੇਕੀਂ ਜਾਏ। ਅਨੇਕ ਜੁਨਨੀ ਪਰਮਾ ਹੈ ਜੁਨਾ ਵਿੱਚ ਛੱਡ ਦੇਣਾ ਤੁਰਿਆ ਪੈ। ਫਿਰ ਮੁਕਤ ਪਾਏ ਲਾਗ ਚਰਨੀ ਸਤਿਗੁਰ ਸਭ ਸੁਨਾਇਕ ਹੈ ਨਾਨਕ ਵਿਚਾਰ ਦੇਖੋ। ਮਿੰਨ ਸਤਿਗੁਰ ਮੁਕਤ ਨਾ ਪਾਏ। ਮੂਲਾ ਗਿਆ ਇਸ ਜੁਨਨਾ ਚ। ਆਲਾ ਕੇ 2 ਸਾਲ ਗੁਰੂ ਨਾਨਕ ਜੀ ਦੇ ਨਾਲ ਰਿਹਾ। ਪਰ ਆਕੇ ਨਹੀਂ ਲੱਗਿਆ ਜਿਵੇਂ ਰਾਜੇ ਜਨਕ ਸੀ ਤੋ ਉਹਦਾ ਵਜ਼ੀਰ ਉਹ ਪੁੱਛਦਾ ਕਿਸੇ ਤਪਸਵੀ ਨੂੰ ਮੈਂ ਜਨਮ ਸਫਲਾ ਕਰਨਾ ਕੀ ਕਰਾਂ ਕਹਿੰਦੇ ਪਾਣੀ ਵਿੱਚ ਖੜ ਕੇ ਤਪੱਸਿਆ ਕਰ ਪਰ ਜਿੰਨਾ ਦੁਨੀਆਦਾਰੀ ਰਾਜ ਜਨਕ ਨੂੰ ਹੀ ਪੁੱਛ ਲੈ ਫਿਰ ਮੱਛੀ ਬਣਨਾ ਪਿਆ ਇਸੇ ਤਰ੍ਹਾਂ ਹੀ ਮੂਲੇ ਨਾਲ ਆਈ ਸ੍ਰੀ ਗੁਰੂ ਨਾਨਕ ਜੀ ਦੇ ਨਾਲ ਸਲਾਹ ਕਰਦੀ ਨੂੰ ਪੁੱਛਦਾ ਮਰਦਾਨਾ ਆਇਆ ਜਾਵਾਂ ਕਿ ਨਾ ਜਾਵਾਂ ਕਹਿੰਦੀ ਬਿਲਕੁਲ ਨਹੀਂ ਜਾਣਾ 84 ਚ ਵਿਆਹ ਫੇਰ ਕਰਦੀ ਨੇ ਕੱਢਿਆ ਤੇ ਨਹੀਂ ਗੁਰੂ ਨੇ ਹੀ ਕੱਢਿਆ ਤੂੰ ਸਿੱਖ ਦਾ ਫਰਜ਼ ਹੈ ਗੁਰੂ ਨੂੰ ਸਲਾਹ ਪੁੱਛੋ ਹੁਕਮ ਨਾ ਮੰਨੋ ਗੁਰਦਵਾਰਾ ਜਾ ਕੇ ਕਿ ਮਹਾਰਾਜ ਮੈਂ ਕੀ ਕਰਾਂ ਗੁਰ ਕਹੇ ਸੋਹਾਰ ਕਰਮਾਓ ਸਲਾਹ ਉਹਨਾਂ ਦੀ ਲੈਣੀ ਹੈ ਜਿਹੜੇ ਲੋਕ ਫੇਲ ਹੋ ਚੁੱਕੇ ਹੋ। ਤੋਂ ਮਨਮੁਖ ਦੀ ਸਲਾਹ ਟੰਡੋਲ ਕੇ ਰੱਖ ਦਿੰਦੀ ਹੈ। ਚੰਗੀ ਸਲਾਹ ਜਿਹੜੀ ਹੈ ਉਹ ਚੰਗੇ ਪਾਸੇ ਚੰਗੀ ਸੰਗਤ ਚੰਗੇ ਪਾਸੇ ਪ੍ਰੇਰਿਤਦੀ ਹੈ। ਉੱਤਮ ਸੰਗਤ ਸਾਰ ਫਲ ਵੇਦ ਵਿੱਚ ਲਿਖਿਆ। ਸੰਗਤ ਜਿਹੜੀ ਹੈ ਇੱਕ ਸ਼੍ਰੋਮਈ ਉੱਤਮ ਫਲ ਹੈ। ਪਵਰ ਪੂੜ ਕੇ ਸੰਗ ਹਰ ਕੇ ਔਰ ਹਰ ਮਿਲੇ ਤਲੇ ਪਖਾਲੇ ਗੰਗ ਚੰਗੀ ਸੰਗਤ ਕਰਕੇ ਪੂੜ ਵੀ ਸ਼ਿਵ ਜੀ ਦੇ ਦਰਸ਼ਨ ਕਰ ਸਕਦਾ ਹੈ ਤੋ ਸੰਗਤ ਕੁ ਸੰਗ ਮਾੜੇ ਪਾਸੇ ਜਾਣ ਵਾਲੀ ਕੁ ਸੰਗਤ ਚੰਗੇ ਪਾਸੇ ਜਾਣ ਵਾਲੀ ਸੰਗਤ ਜੋ ਜੈਸੀ ਸੰਗਤ ਮਿਲੇ ਸੋ ਤੈ ਸੋ ਫਲ ਖਾਏ ਜੈ ਜੈ ਭੀ ਤੋ ਮਨਮੁਖ ਜਿਹੜਾ ਹੈ ਉਹ ਆਪਣੇ ਹਸਾਬ ਨਾਲ ਚੱਲਦਾ ਪਾਖ ਬੁਰਾ ਪਾਪੀ ਕੋ ਪਿਆਰਾ ਉਹਨੂੰ ਚੰਗਾ ਲੱਗਦਾ ਕਰੀ ਜਾਂਦਾ ਪਾਪੇ ਲੰਦੇ ਪਾਪ ਸਾਰੇ ਪਰ ਪਾਪਛਾਣੇ ਆਪ ਫਿਰ ਅਪਨ ਦੇਖਦੇ ਹਾਂ ਕਿ ਇਹ ਗਲਤੀਆਂ ਕਿ ਜੀ ਲੋਕ ਕਰਦੇ ਨੇ ਕੀ ਉਹਨਾਂ ਦੇ ਲੱਛਣਾਂ ਕਿਵੇਂ ਹੋ ਸਕਦਾ ਇੱਕੋ ਹੀ ਦੀ ਗੱਲ 10ਵੇਂ ਮਹਾਰਾਜ ਜੀ ਦੇ ਪਾਸ ਕੁਝ ਮੀਰ ਯਾਦ ਦੇ ਲੋਕ ਰਾਸੀ ਆਉਂਦੇ ਹੁੰਦੇ ਗੁਰੂ ਘਰ ਉਹ ਕਹਿੰਦੇ ਸੱਚੇ ਪਾਤਸ਼ਾਹ ਜੇ ਹੁਕਮ ਹੋਵੇ ਤਾਂ ਜਿਹੜੇ ਮਸੰਦ ਨੇ ਇਹਨਾਂ ਦੀ ਨਕਲ ਲਾ ਕੇ ਰਸੀਏ ਕੀ ਕਰਦੇ ਗੁਰੂ ਜੀ ਕਹਿੰਦੇ ਹਾਂ ਭਾਈ ਤੂੰ ਆਟਕ ਦੇਣ ਦਾ ਟਾਈਮ ਲੈ ਲੈ ਉਹ ਜੇ ਕੱਪੜੇ ਉਹ ਜੇ ਸਾਰਾ ਉਹ ਡਰਾਮਾ ਬਣਾ ਹੀ ਲੈਂਦੇ ਨੇ ਲੋਕ ਨਕਲ ਉਡਾਉਣ ਦੀ ਆਗੇ ਤੋ ਜਿਤ ਤੋ ਮਸੰਦ ਵਰਗਾ ਕਿਸੇ ਦੇ ਘਰ ਜਾਂਦਾ ਕੋੜੀ ਹੈ ਨਾਲ ਜੀਵੀ ਹੈ ਸ਼ਰਾਬੀ ਹੈ ਮਾਸ ਵੀ ਖਾਂਦਾ ਲਿਆ ਬਈ ਸਿੱਖਾ ਗੁਰੂ ਦਸ਼ਨਾ ਇੰਦਨ ਵੀ ਘਰ ਤਾਂ ਕੁਛ ਹੈ ਨਹੀਂ ਇੰਦਨ ਸਰਾਪ ਦੇਾਂਗੇ ਫਿਰ ਕੁਛ ਕਰ ਅੱਛਾ ਚੰਗਾ ਭੋਜਨ ਵੀ ਤਿਆਰ ਕਰ ਅੱਛੇ-ਚੇ ਚੌਲ ਮਾਸ ਸ਼ਰਾਬ ਪੀ ਲਿਆ ਔਰ ਸੋਨਾ ਵੀ ਲਿਆ ਕੰਨਿਆਂ ਦੀ ਮਜ਼ਦੂਰੀ ਗਹਿਣੇ ਪਾਈ ਆ ਆਦਮੀ ਸਿੱਕੀ ਤੋਂ ਕਾਰਜ ਕਰਨਗੇ ਘਰ ਦੇ ਕਪੜੇ ਗਹਿਣੇ ਪਾਏ ਆਦਮੀ ਗਰੀਬ ਸਿੱਕੀ ਤੋਂ ਕਾਰਜ ਨਾ ਕਰਨ